14 ਸਾਲ ਦੇ ਬੱਚੇ ਨੇ ਨੈਸ਼ਨਲ ਤੋਂ ਗੋਲਡ ਮੈਡਲ ਕੁਸ਼ਤੀ ਦੇ ਵਿੱਚੋਂ ਜਿੱਤ ਕੇ ਤੇ ਸਕੂਲ ਦਾ ਤੇ ਆਪਣੇ ਮਾਪਿਆਂ ਦਾ ਤੇ ਤਰਨਤਾਰਨ ਜ਼ਿਲ੍ਹੇ ਦਾ ਨਾਂ ਜਿਹੜਾ ਹੈ ਸੁਨਹਿਰੀ ਅੱਖਰਾਂ ਦੇ ਵਿੱਚ ਚਮਕਾਇਆ ਹੈ।
ਮੇਰਾ ਆਪੇ ਮਨ ਕੀਤਾ ਕਿ ਮੈਂ ਭਲਵਾਨੀ ਕਰੂੰ, ਜ਼ਰੂਰ ਕਰੂੰਗਾ ਤੇ ਮੇਰੇ ਮਾਤਾ ਪਿਤਾ ਨੇ ਬੜੀ ਸਪੋਰਟ ਦਿੱਤੀ ਮੈਨੂੰ। ਇੱਥੇ ਸੇਰੋਂ ਵੀ ਮਿਲਿਆ ਤੇ ਯੂਪੀ, ਉੱਤਰਾਖੰਡ ਮੈਂ ਉੱਥੇ ਵੀ ਖੇਡ ਕੇ ਆਇਆ ਤੇ ਪਹੂ ਪਿੰਡ ਸਰਹਾਲੀ ਤੇ ਹੋਰ ਸਟੇਡੀਅਮ ਵੀ ਖੇਡ ਕੇ ਆਇਆ।
ਸਕੂਲ ਦੇ ਟੀਚਰਾਂ ਵੱਲੋਂ ਕਿਵੇਂ ਦੀ ਸਪੋਰਟ ਹੈ ਜਿਹੜਾ ਇੱਥੋਂ ਤੱਕ ਨੈਸ਼ਨਲ ਗੋਲਡ ਜਿੱਤਣ ਦਾ ਮੌਕਾ ਮਿਲਿਆ?
ਤੇ ਘਰ ਵੱਲੋਂ ਵੀ ਬਹੁਤ ਬੜੀ ਵਧੀਆ ਸਪੋਰਟ ਆ ਤੇ ਟੀਚਰਾਂ ਵੱਲੋਂ ਵੀ ਬੜੀ ਵਧੀਆ ਸਪੋਰਟ ਆ।
ਤਾਂ ਪਹਿਲਾਂ ਤੋਂ ਹੀ ਸ਼ੌਂਕ ਸੀਗਾ ਇਹਦਾ, ਖੇਡਾਂ ਦੇ ਵਿੱਚ ਧਿਆਨ ਸੀਗਾ ਤੇ ਬਾਕੀ ਇਹਦੀ ਮਿਹਨਤ ਹੈ ਤੇ ਜਿੰਨਾ ਕਿ ਇਹਨੂੰ ਇੱਥੋਂ ਸਹੂਲਤ ਦੇ ਸਕਦੇ ਸੀ ਸਕੂਲ ਵੱਲੋਂ, ਉਹ ਦਿੱਤੀ ਗਈ ਹੈ ਇਹਨੂੰ।
ਰੋਜ਼ਾਨਾ ਮੈਂ ਡੰਡ ਬੈਠਕਾਂ 2000 ਦੀਆਂ ਮਾਰ ਦਿੰਦਾ ਤੇ ਖੁਰਾਕ ਮੇਰੀ ਵਾਧੂ, ਮੇਰੇ ਘਰ ਦੇ ਮੈਨੂੰ ਬੜੀ ਖਿਲਾਉਂਦੇ ਆ। ਅੱਛਾ। ਤੇ ਵਧੀਆ ਕਰਦੇ ਮੇਰਾ ਸਭ ਕੁਛ।
ਤੇ ਅਗਾੜੀ ਵੀ ਚਲੋ ਆਪਾਂ ਜ਼ਿੰਮੇਵਾਰੀ ਨਿਭਾਵਾਂਗੇ ਜਿੱਥੋਂ ਤੱਕ ਸਾਡਾ ਫਰਜ਼ ਬਣਦਾ ਵਾ। ਤੇ ਉਹ ਸਾਰਾ ਤੇ ਇਹ 'ਤੇ ਡਿਪੈਂਡ ਕਰਦਾ ਵੀ ਮੈਂ ਹੁਣ ਕਿੱਦਾਂ ਚੱਲਣਾ ਤੇ ਕਿੱਦਾਂ ਨਹੀਂ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ ਵੀ ਗਾਂਹ ਇਹਨੂੰ ਮਤਲਬ ਗਾਂਹ ਲੈ ਕੇ ਜਾਵਾਂਗੇ ਬਹੁਤ ਵਧੀਆ।
ਤਰਨਤਾਰਨ ਜ਼ਿਲ੍ਹੇ ਦੇ ਸਰਕਾਰੀ ਕੰਨਿਆ ਸੈਕੰਡਰੀ ਸਮਾਰਟ ਸਕੂਲ ਅਲਾਦੀਨਪੁਰ ਪਹੁੰਚੇ ਹਾਂ। ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹਾਂਗਾ ਤਸਵੀਰ ਵਿਖਾਈ ਜਾਵੇ। ਜ਼ਿਲ੍ਹੇ ਤਰਨਤਾਰਨ ਦਾ ਇਹ ਸਕੂਲ ਆ, ਜਿੱਥੋਂ ਦੇ 14 ਸਾਲ ਦੇ ਬੱਚੇ ਨੇ ਨੈਸ਼ਨਲ ਤੋਂ ਗੋਲਡ ਮੈਡਲ ਕੁਸ਼ਤੀ ਦੇ ਵਿੱਚੋਂ ਜਿੱਤ ਕੇ ਤੇ ਸਕੂਲ ਦਾ ਤੇ ਆਪਣੇ ਮਾਪਿਆਂ ਦਾ ਤੇ ਤਰਨਤਾਰਨ ਜ਼ਿਲ੍ਹੇ ਦਾ ਨਾਂ ਜਿਹੜਾ ਹੈ ਸੁਨਹਿਰੀ ਅੱਖਰਾਂ ਦੇ ਵਿੱਚ ਚਮਕਾਇਆ ਹੈ। ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਸਾਰੀ ਤਸਵੀਰ ਸਟਾਫ ਦੀ ਵਿਖਾਈ ਜਾਵੇ। ਲੋਕ ਕਹਿੰਦੇ ਨੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਨਹੀਂ ਪਾਉਣੇ, ਪਰ ਸਰਕਾਰੀ ਸਕੂਲਾਂ ਦੇ ਵਿੱਚ ਇਸ ਨੌਜਵਾਨ ਨੇ ਜਿਹੜਾ ਨਾਂ, ਸਰਕਾਰੀ ਸਕੂਲ ਦਾ ਨਾਂ ਤੇ ਆਪਣੇ ਅਧਿਆਪਕਾਂ ਦਾ ਨਾਂ ਤੇ ਮਾਤਾ ਪਿਤਾ ਦਾ ਨਾਂ ਜਿਹੜਾ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਹੈ, ਕਿਉਂਕਿ ਯੂਪੀ ਦੇ ਵਿੱਚੋਂ ਜਿਹੜਾ ਗੋਲਡ ਮੈਡਲ ਜਿੱਤ ਕੇ ਕੁਸ਼ਤੀ ਦੇ ਵਿੱਚੋਂ ਲਿਆਇਆ ਹੈ। ਤੇ ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਬੇਟਾ ਜੀ, ਕੀ ਨਾਂ ਹੈ ਤੇ ਕਿੰਨੀ ਉਮਰ ਹੈ ਤੁਹਾਡੀ?
ਮੇਰਾ ਨਾਮ ਸ਼ਰਨਵੀਰ ਸਿੰਘ ਹੈ ਤੇ ਉਮਰ ਮੇਰੀ 14 ਸਾਲ ਹੈ।
ਕਿਵੇਂ ਜਿਹੜਾ ਭਲਵਾਨੀ ਦੇ ਵਿੱਚ ਆਏ, ਕਿ ਸ਼ੌਂਕ ਸੀ ਕਿ ਜਾਂ ਪਹਿਲਾਂ ਵੀ ਘਰ ਦੇ ਵਿੱਚ ਕੋਈ ਭਲਵਾਨ ਹੈਗਾ ਵੀ ਉਹਦੇ ਵੱਲ ਵੇਖ ਕੇ ਅਸੀਂ ਵੀ ਭਲਵਾਨ ਬਣਨਾ?
ਨਹੀਂ, ਸ਼ੌਂਕ ਸੀ, ਮੇਰੇ ਮਾਤਾ ਪਿਤਾ ਨੇ ਕਿਹਾ ਸੀ।
ਅੱਛਾ ਜੀ, ਫਿਰ?
ਫਿਰ ਮੇਰਾ ਆਪੇ ਮਨ ਕੀਤਾ ਕਿ ਮੈਂ ਭਲਵਾਨੀ ਕਰੂੰ, ਜ਼ਰੂਰ ਕਰੂੰਗਾ ਤੇ ਮੇਰੇ ਮਾਤਾ ਪਿਤਾ ਨੇ ਬੜੀ ਸਪੋਰਟ ਦਿੱਤੀ ਮੈਨੂੰ।
ਤੇ ਹੁਣ ਕਿੱਥੇ ਕਿੱਥੇ ਖੇਡ ਕੇ ਆਏ ਜੇ, ਕਿੱਥੇ ਖੇਡਣ ਦਾ ਮੌਕਾ ਜਿਹੜਾ ਮਿਲਿਆ?
ਮੈਨੂੰ ਇੱਥੇ ਸੇਰੋਂ ਵੀ ਮਿਲਿਆ ਤੇ ਯੂਪੀ, ਉੱਤਰਾਖੰਡ ਮੈਂ ਉੱਥੇ ਵੀ ਖੇਡ ਕੇ ਆਇਆ ਤੇ ਪਹੂ ਪਿੰਡ ਸਰਹਾਲੀ ਤੇ ਹੋਰ ਸਟੇਡੀਅਮ ਵੀ ਖੇਡ ਕੇ ਆਇਆ।
ਸਾਡੇ ਇਹ ਵੀ ਦਰਸ਼ਕਾਂ ਨੂੰ ਦੱਸਿਓ ਕਿ ਘਰ ਵੱਲੋਂ ਕਿਵੇਂ ਦੀ ਸਪੋਰਟ ਹੈ ਤੇ ਸਕੂਲ ਦੇ ਟੀਚਰਾਂ ਵੱਲੋਂ ਕਿਵੇਂ ਦੀ ਸਪੋਰਟ ਹੈ ਜਿਹੜਾ ਇੱਥੋਂ ਤੱਕ ਨੈਸ਼ਨਲ ਗੋਲਡ ਜਿੱਤਣ ਦਾ ਮੌਕਾ ਮਿਲਿਆ।
ਤੇ ਘਰ ਵੱਲੋਂ ਵੀ ਬਹੁਤ ਬੜੀ ਵਧੀਆ ਸਪੋਰਟ ਆ ਤੇ ਟੀਚਰਾਂ ਵੱਲੋਂ ਵੀ ਬੜੀ ਵਧੀਆ ਸਪੋਰਟ ਆ।
ਤਾਂ ਹੁਣ ਆਪਣਾ ਨਾਮ ਹੀ ਜ਼ਰੂਰ ਦੱਸਿਓ ਤੇ ਇਹ ਵੀ ਦੱਸਿਓ ਵੀ ਗਾਂਹ ਸ਼ੌਂਕ ਕਿੱਥੋਂ ਤੱਕ ਪਹੁੰਚਣ ਦਾ ਸ਼ੌਂਕ ਆ।
ਮੇਰਾ ਨਾਮ ਸ਼ਰਨਵੀਰ ਸਿੰਘ ਆ ਤੇ ਮੇਰਾ ਸ਼ੌਂਕ ਗਾਂਹ ਵਾਧੂ ਖੇਡਣ ਦਾ, ਵੱਡੀਆਂ ਵੱਡੀਆਂ ਮੈਡਲ ਜਿੱਤਣ ਦਾ।
ਹਾਂ, ਤਾਂ ਇਸ ਵੀਰ ਕੋਲ ਫੇਰ ਆਉਂਦੇ ਆ, ਇਹਨਾਂ ਦੇ ਟੀਚਰ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਦੀ ਮਿਹਨਤ ਨੂੰ ਬੂਰ ਪਿਆ ਏ, ਕਿਉਂਕਿ ਟੀਚਰ ਵੀ ਕਹਿੰਦੇ ਇੱਕ ਉਸਤਾਦ ਹੁੰਦਾ ਏ ਤੇ ਉਸਤਾਦ ਤੋਂ ਬਿਨਾ ਕੋਈ ਵੀ ਬੱਚਾ ਅੱਗੇ ਨਹੀਂ ਵੱਧ ਸਕਦਾ। ਸਰ, ਕਿਵੇਂ ਦੀ ਮਿਹਨਤ ਕਰਨੀ ਪਈ ਇਸ ਬੱਚੇ ਨੂੰ ਇੱਥੋਂ ਤੱਕ ਲਿਆਉਣ ਵਾਸਤੇ?
ਇਹਦਾ ਪਹਿਲਾਂ ਤੋਂ ਹੀ ਸ਼ੌਂਕ ਸੀਗਾ, ਇਹਦਾ ਖੇਡਾਂ ਦੇ ਵਿੱਚ ਧਿਆਨ ਸੀਗਾ ਤੇ ਬਾਕੀ ਇਹਦੀ ਮਿਹਨਤ ਹੈ ਤੇ ਜਿੰਨਾ ਕਿ ਇਹਨੂੰ ਇੱਥੋਂ ਸਹੂਲਤ ਦੇ ਸਕਦੇ ਸੀ ਸਕੂਲ ਵੱਲੋਂ, ਉਹ ਦਿੱਤੀ ਗਈ ਹੈ ਇਹਨੂੰ ਜੀ। ਹਾਂਜੀ।
ਤਾਂ ਹੁਣ ਗਾਂਹ ਕਿੱਥੋਂ ਕਿੰਨੇ ਬੱਚੇ ਜਿਹੜੇ ਤੁਸੀਂ ਤਿਆਰ ਕੀਤੇ ਆ ਗਾਂਹ ਖੇਡਾਂ ਵੱਲ ਲੈ ਕੇ ਜਾਣ ਵਾਸਤੇ?
ਖੇਡਾਂ ਦੇ ਸਾਡੇ ਇੰਚਾਰਜ ਹੈਗੇ ਆ, ਡੀਪੀ ਹੈਗੇ ਆ ਜੀ ਉੱਥੇ, ਮੈਮ ਸੁਖਵਿੰਦਰ ਜੀ ਤੇ ਔਰ ਲੈਕਚਰਰ ਹੈਗੇ ਫਿਜ਼ੀਕਲ ਦੇ ਕਵਲਜੀਤ ਮੈਮ ਜੀ, ਤੇ ਉਹ ਇੱਥੋਂ ਦੇ ਟੀਮਾਂ ਤਿਆਰ ਕਰਦੇ ਕਬੱਡੀ ਦੀਆਂ ਵੀ, ਰੈਸਲਿੰਗ ਦੀਆਂ, ਜਿਹੜੀਆਂ ਜਾਂਦੇ ਖੇਡਣ ਬੱਚੇ ਜਾਂਦੇ ਆਪਣੇ ਇਸ ਸਕੂਲ।
ਤਾਂ ਕੋਈ ਸਰਕਾਰ ਵੱਲੋਂ ਵੀ ਸਪੋਰਟ ਮਿਲਦੀ ਆ ਕਿ ਜਾਂ ਸਕੂਲ ਵੱਲੋਂ ਹੀ ਸਾਰਾ ਪ੍ਰਬੰਧ ਕੀਤਾ ਹੈ?
ਸਰਕਾਰ ਵੱਲੋਂ ਵੀ ਪੂਰੀ ਸਪੋਰਟ ਮਿਲਦੀ ਹੈ, ਗ੍ਰਾਂਟ ਆਉਂਦੀ ਹੈ ਇਹਨਾਂ ਦੀ ਸਪੈਸ਼ਲ, ਇਹਨਾਂ ਦੇ ਖੇਡਾਂ ਦਾ ਸਮਾਨ ਆਉਂਦਾ ਹੈ ਜੀ। ਇਹਨਾਂ ਨੂੰ ਜਿਹੜੀ ਜਿਹੜੀ ਜਿੱਥੇ ਜਿੱਥੇ ਜਾਣਾ ਹੁੰਦਾ ਉਹਨਾਂ ਦੇ ਉਹ ਉੱਥੇ ਤੱਕ ਪਹੁੰਚਾਉਣ ਦਾ ਖਰਚਾ ਪਾਣੀ ਸਾਰਾ ਆਉਂਦਾ ਇਹਨਾਂ ਨੂੰ।
ਤਾਂ ਸ਼ਰਨਵੀਰ ਜੀ, ਇਹ ਵੀ ਦੱਸਿਓ ਕਿ ਉਸਤਾਦ ਕੌਣ ਹੈ, ਕਿਹਨਾਂ ਕੋਲੋਂ ਸਿੱਖ ਰਹੇ ਹੋ, ਹੁਣ ਕਿਹੜੇ ਅਖਾੜੇ ਦੇ ਵਿੱਚ ਜਾਂਦੇ ਹੋ?
ਇਹ ਮੈਂ ਜਾਂਦਾ ਜੰਡਿਆਲਾ ਬਾਈਪਾਸ ਮਲੀਆ ਅਖਾੜਾ ਵਾ, ਮੇਰਾ ਕੋਚ ਜੱਜ ਪਹਿਲਵਾਨ, ਮੈਂ ਉਹਨਾਂ ਕੋਲ ਸਿੱਖ ਰਿਹਾ ਹਾਂ।
ਤਾਂ ਕਿਵੇਂ ਦੀ ਜਿਹੜੀ ਖੁਰਾਕ ਤੇ ਕਿੰਨੀਆਂ ਡੰਡ ਬੈਠਕਾਂ ਜਿਹੜੀਆਂ ਰੋਜ਼ਾਨਾ ਮਾਰਦੇ ਹੋ?
ਰੋਜ਼ਾਨਾ ਮੈਂ ਡੰਡ ਬੈਠਕਾਂ 2000 ਦੀਆਂ ਮਾਰ ਦਿੰਦਾ ਤੇ ਖੁਰਾਕ ਮੇਰੀ ਵਾਧੂ, ਮੇਰੇ ਘਰ ਦੇ ਮੈਨੂੰ ਬੜੀ ਖਿਲਾਉਂਦੇ ਆ। ਅੱਛਾ। ਤੇ ਵਧੀਆ ਕਰਦੇ ਮੇਰਾ ਸਭ ਕੁਝ।
ਅੱਛਾ, ਤਾਂ ਹੁਣ ਕਿਵੇਂ ਦਾ ਧੰਨਵਾਦ ਟੀਚਰਾਂ ਦਾ ਕਰਨਾ ਚਾਹੋਗੇ, ਕਿਉਂਕਿ ਟੀਚਰਾਂ ਦੀ ਤੇ ਘਰਦਿਆਂ ਦੀ ਸਪੋਰਟ ਤੋਂ ਬਿਨਾਂ ਤੁਹਾਡਾ ਸ਼ੌਂਕ ਜਿਹੜਾ ਉਹ ਪੂਰਾ ਨਹੀਂ ਸੀ ਹੋ ਸਕਦਾ?
ਟੀਚਰਾਂ ਵੱਲੋਂ ਵੀ ਮੈਨੂੰ ਬੜੀ ਧੰਨਵਾਦ ਜਿਹੜਾ ਮੈਨੂੰ ਆਹ ਸਪੋਰਟ ਦਿੱਤੀ ਗਈ, ਘਰਦਿਆਂ ਵੱਲੋਂ ਵੀ ਧੰਨਵਾਦ ਪੂਰਾ ਜਿਹੜੀ ਮੈਨੂੰ ਬੜੀ ਸਪੋਰਟ ਦਿੱਤੀ ਗਈ ਹੈ।
ਜ਼ਿਆਦੀ ਸਪੋਰਟ ਮੰਮੀ ਕਰਦੀ ਹੈ ਕਿ ਜਾਂ ਡੈਡੀ ਕਰਦਾ ਹੈ?
ਦੋਵੇਂ।
ਦੋਵੇਂ ਕਰਦੇ ਆ?
ਹਾਂਜੀ।
ਤਾਂ ਹੁਣ ਨਾਲ ਕੌਣ ਆਇਆ ਹੈ?
ਹੁਣ ਨਾਲ ਮੇਰੇ ਮਦਰ ਆਏ।
ਤਾਂ ਇਸ ਬੱਚੇ ਦੀ ਮਦਰ ਵੀ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕਿਵੇਂ ਦੀ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ, ਕਿਉਂਕਿ 14 ਸਾਲ ਦੀ ਉਮਰ ਵਿੱਚ ਹੀ ਇੱਕ ਗੋਲਡ ਜਿੱਤਣਾ ਐਵੇਂ ਕੋਈ ਆਸਾਨ ਗੱਲ ਨਹੀਂ ਹੁੰਦੀ?
ਭਾਜੀ, ਬਹੁਤ ਵਧੀਆ ਲੱਗਦਾ ਵਾ। ਹਾਂਜੀ, ਤੇ ਅਗਾੜੀ ਵੀ ਚਲੋ ਆਪਾਂ ਜ਼ਿੰਮੇਵਾਰੀ ਨਿਭਾਵਾਂਗੇ ਜਿੱਥੋਂ ਤੱਕ ਸਾਡਾ ਫਰਜ਼ ਬਣਦਾ ਵਾ, ਤੇ ਉਹ ਸਾਰਾ ਤੇ ਇਹ 'ਤੇ ਡਿਪੈਂਡ ਕਰਦਾ ਵੀ ਮੈਂ ਹੁਣ ਕਿੱਦਾਂ ਚੱਲਣਾ ਤੇ ਕਿੱਦਾਂ ਨਹੀਂ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ ਵੀ ਗਾਂਹ ਇਹਨੂੰ ਮਤਲਬ ਗਾਂਹ ਲੈ ਕੇ ਜਾਵਾਂਗੇ ਬਹੁਤ ਵਧੀਆ। ਹਾਂਜੀ।
ਤਾਂ ਕਿੰਨੇ ਬੱਚੇ ਆ ਤੁਹਾਡੇ, ਇਹ ਵੀ ਜ਼ਰੂਰ ਦੱਸਿਓ ਕਿ ਇਹ ਵੱਡਾ ਹੈ ਕਿ ਜਾਂ ਛੋਟਾ ਹੈ?
ਇਹ ਭਾਈ ਵੱਡਾ ਹੈ ਤੇ ਛੋਟਾ ਆ।
ਅੱਛਾ, ਦੋ ਬੱਚੇ ਆ।
ਹਾਂਜੀ, ਦੋ ਬੱਚੇ।
ਅੱਛਾ।
ਹਾਂਜੀ।
ਤਾਂ ਸਕੂਲ ਦੇ ਸਟਾਫ ਵੱਲੋਂ ਕਿਹੋ ਜਿਹੀ ਸਪੋਰਟ ਆ, ਕਿਵੇਂ ਦਾ ਤੁਹਾਡਾ ਸਤਿਕਾਰ ਕੀਤਾ ਜਾਂਦਾ ਇਸ ਬੱਚੇ ਨੂੰ ਲੈ ਕੇ?
ਬਹੁਤ ਵਧੀਆ, ਸਕੂਲ ਵੱਲੋਂ ਵੀ ਬਹੁਤ ਵਧੀਆ, ਸਾਰੇ ਮਤਲਬ ਪਿਆਰ ਕਰਦੇ ਆ, ਵਧੀਆ ਸਪੋਰਟ ਦਿੰਦੇ ਆ। ਟੀਚਰਾਂ ਵੱਲੋਂ ਵੀ ਬਹੁਤ ਵਧੀਆ ਸਪੋਰਟ ਆ ਤੇ ਆਪਾਂ ਵੀ ਮਤਲਬ ਵਧੀਆ ਸਪੋਰਟ ਦਿੰਦੇ ਬੱਚਿਆਂ ਨੂੰ, ਵਧੀਆ ਡਾਈਟ ਵੀ ਦੇਈਦੀ ਆ, ਜੋ ਚਲੋ ਮਾਤਾ ਪਿਤਾ ਦੀ ਜ਼ਿੰਮੇਵਾਰੀ ਹੁੰਦੀ, ਸਭ ਕਰੀਦਾ ਵਾ। ਹਾਂਜੀ।
ਹੁਣ ਮਨ ਦੇ ਵਿੱਚ ਕਿਹੋ ਜਿਹਾ ਸ਼ੌਂਕ ਆ ਵੀ ਇਹ ਕਿੱਥੋਂ ਤੱਕ ਪਹੁੰਚਣਾ ਚਾਹੀਦਾ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਾਵੇ, ਖੇਡ ਕੇ ਪੰਜਾਬ ਦਾ, ਸਕੂਲ ਦਾ, ਤਰਨਤਾਰਨ ਜ਼ਿਲ੍ਹੇ ਦਾ ਨਾਂ ਰੋਸ਼ਨ ਕਰੇ?
ਹੁਣ ਆਪਾਂ ਤੇ ਬੜੀ ਦੂਰ ਤੱਕ ਉਮੀਦ ਲਾਈ, ਚਲੋ ਮਹਾਰਾਜ ਗਾੜੀ ਚਲੋ ਵੀ ਹੱਥ ਜੋੜੀ ਦੇ ਵੀ ਵਧੀਆ ਖੇਡੇ ਤੇ ਬੜੀ ਦੂਰ ਤੱਕ ਇਹ ਜਾਵੇ। ਆਪਣੀ ਤੇ ਇਹੀ ਇੱਛਾ ਵਾ ਬਸ। ਹਾਂਜੀ ਭਾਈ।
ਸਕੂਲ ਦਾ ਸਟਾਫ ਵੀ ਸਾਡੇ ਨਾਲ ਟੀਚਰਾਂ ਮੌਜੂਦ ਨੇ, ਕਿਉਂਕਿ ਸਾਰਾ ਸਿਹਰਾ ਉਹਨਾਂ ਨੂੰ ਵੀ ਜਾਂਦਾ ਹੈ, ਕਿਉਂਕਿ ਸਿੱਖਿਆ ਦੇ ਖੇਤਰ ਵਿੱਚ ਜੇਕਰ ਬੱਚੇ ਨੂੰ ਕੁਝ ਸਿਖਾਵਾਂਗੇ ਨਹੀਂ ਤੇ ਗੋਲਡ ਮੈਡਲ ਤੱਕ ਪਹੁੰਚਣਾ ਵੀ ਕੋਈ ਆਸਾਨ ਗੱਲ ਨਹੀਂ ਆ। ਮੈਡਮ ਜੀ, ਕਿਵੇਂ ਦਾ ਸਕੂਲ ਦੇ ਵਿੱਚੋਂ ਇਸ ਬੱਚੇ ਨੂੰ ਹੁੰਗਾਰਾ ਮਿਲਦਾ ਹੈ ਤੇ ਕਿਵੇਂ ਦਾ ਨਾਂ ਜਿਹੜਾ ਰੋਸ਼ਨ ਹੋਇਆ ਸਕੂਲ ਦਾ?
ਹਾਂਜੀ, ਇਹ ਬੱਚਾ ਹੈ ਸਾਡਾ ਸ਼ਰਨਵੀਰ ਸਿੰਘ, 8ਵੀਂ ਕਲਾਸ ਦਾ ਹੈ। ਔਰ ਸਕੂਲ ਵਿੱਚੋਂ ਤਾਂ ਵੇਖੋ ਸਾਰੇ ਬੱਚਿਆਂ ਨੂੰ ਹੀ ਬੜਾ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾਂਦਾ ਹੈ, ਕਿਉਂਕਿ ਸਾਡੇ ਕੋਲ ਇੱਥੇ ਬਕਾਇਦਾ ਤੌਰ ਤੇ ਸਾਡੇ ਕੋਲ ਲੈਕਚਰਾਰ ਨੇ ਸਰੀਰਕ ਸਿੱਖਿਆ ਦੇ, ਔਰ ਸਾਰੀਆਂ ਟੀਮਸ ਬਹੁਤ ਵਧੀਆ ਉਹ ਤਿਆਰ ਕਰਦੇ ਨੇ, ਔਰ ਸਾਰੇ ਸਟਾਫ ਵੱਲੋਂ ਹੀ ਸਾਰੇ ਬੱਚਿਆਂ ਨੂੰ ਬੜਾ ਹੁਲਾਰਾ ਦਿੱਤਾ ਜਾਂਦਾ ਹੈ। ਔਰ ਇਹ ਬੱਚੇ ਨੂੰ ਸ਼ੁਰੂ ਤੋਂ ਸਾਡੇ ਕੋਲ 6ਵੀਂ ਕਲਾਸ 'ਚ ਆਇਆ ਸੀ, ਉਦੋਂ ਤੋਂ ਹੀ ਇਹਦੀ ਪ੍ਰਤਿਭਾ ਨੂੰ ਜਿਹੜਾ ਵੇਖ ਕੇ ਅਧਿਆਪਕ ਸਾਹਿਬਾਨਾਂ ਨੇ ਸਾਰਿਆਂ ਨੇ ਇਹਦਾ ਸਾਥ ਦਿੱਤਾ। ਜਿਹੜੇ ਸਾਡੇ ਰਾਜਨ ਕਲਰਕ ਸਾਹਿਬਾਨ ਨੇ, ਉਹਨਾਂ ਨੇ ਵੀ ਇਹਨੂੰ ਨਿੱਜੀ ਤੌਰ ਤੇ ਵੀ ਬਹੁਤ ਉਤਸ਼ਾਹਿਤ ਕਰਦੇ ਰਹਿੰਦੇ ਨੇ ਇਹਦੀ ਖੁਰਾਕ ਨੂੰ ਲੈ ਕੇ ਜਾਂ ਉਸ ਤਰ੍ਹਾਂ ਵੀ। ਪ੍ਰਿੰਸੀਪਲ ਸਾਹਿਬ ਵੱਲੋਂ ਔਰ ਸਾਰੇ ਹੀ ਅਧਿਆਪਕ ਸਾਹਿਬਾਨਾਂ ਵੱਲੋਂ ਹੀ ਇਹਨੂੰ ਬਹੁਤ ਉਤਸ਼ਾਹਿਤ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਸਾਰੇ ਜਿਹੜੇ ਸਾਡੇ ਹੋਰ ਬੱਚੇ ਵੀ ਨੇ, ਸਾਰਿਆਂ ਨੂੰ ਹੀ ਖੇਡਾਂ ਪ੍ਰਤੀ ਬੜਾ, ਇੱਥੇ ਜਿੱਥੇ ਸਕੂਲ ਦੇ ਵਿੱਚ ਬਹੁਤ ਸਾਰੀ ਵਿੱਦਿਆ ਦੇ ਉਪਰਾਲੇ ਜਿਹੜੇ ਕੀਤੇ ਜਾਂਦੇ ਨੇ, ਵੱਖ-ਵੱਖ ਗਤੀਵਿਧੀਆਂ, ਉੱਥੇ ਅਸੀਂ ਖੇਡਾਂ ਪ੍ਰਤੀ ਜਿਹੜੇ ਬੱਚੇ ਅੱਗੇ ਜਾਣਾ ਚਾਹੁੰਦੇ ਨੇ, ਸਾਰੇ ਅਧਿਆਪਕ ਸਾਹਿਬਾਨਾਂ ਵੱਲੋਂ, ਸਾਡੇ ਪ੍ਰਿੰਸੀਪਲ ਮੈਮ ਵੱਲੋਂ ਔਰ ਸਾਰਿਆਂ ਵੱਲੋਂ ਬੱਚਿਆਂ ਨੂੰ ਬਹੁਤ ਸਪੋਰਟ ਕੀਤੀ ਜਾਂਦੀ ਹੈ।
ਮੈਮ, ਉਹਨਾਂ ਲੋਕਾਂ ਨੂੰ ਕੀ ਮੈਸੇਜ ਕਰਨਾ ਚਾਹੋਗੇ ਜਿਹੜੇ ਕਹਿੰਦੇ ਆ ਵੀ ਸਰਕਾਰੀ ਸਕੂਲਾਂ 'ਚ ਬੱਚੇ ਨਹੀਂ ਪੜ੍ਹਾਉਣੇ ਤੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣੇ ਆ?
ਹਾਂਜੀ, ਬਿਲਕੁਲ, ਉਹਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਇਹਦੇ 'ਚ ਕੋਈ ਫਰਕ ਨਹੀਂ ਹੈਗਾ ਕਿ ਸਰਕਾਰੀ ਸਕੂਲ ਆ ਜਾਂ ਪ੍ਰਾਈਵੇਟ ਸਕੂਲ ਆ। ਹੁਣ ਤਾਂ ਵੇਖੋ, ਜਿਹੜੇ ਪ੍ਰਾਈਵੇਟ ਸਕੂਲ ਨੇ, ਬਹੁਤ ਉਹਨਾਂ ਦੇ ਵਿੱਚ ਇੱਕ ਤਰ੍ਹਾਂ ਦੀ ਲੁੱਟ ਪਈ ਹੋਈ ਆ ਪੈਸੇ ਨੂੰ ਲੈ ਕੇ, ਔਰ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਸਾਹਿਬਾਨ ਸਾਡੇ ਬਹੁਤ ਵਧੀਆ ਨੇ, ਬਹੁਤ ਤਨਦੇਹੀ ਨਾਲ ਮਿਹਨਤ ਕਰਾਉਂਦੇ ਨੇ ਔਰ ਕਿਸੇ ਪੱਖੋਂ ਵੀ ਸਰਕਾਰ ਨੇ ਕੋਈ ਕਮੀ ਨਹੀਂ ਛੱਡੀ। ਔਰ ਜਿੱਥੋਂ ਤੱਕ ਅਧਿਆਪਕ ਦਾ ਸਵਾਲ ਆ, ਬੱਚੇ ਨੂੰ ਮਾਨਸਿਕ, ਸਰੀਰਕ, ਖੇਡਾਂ ਪ੍ਰਤੀ ਹਰ ਪੱਖ ਤੋਂ ਹੀ ਅੱਗੇ ਲੈ ਕੇ ਜਾਣ ਦੇ ਲਈ ਉਹ ਪ੍ਰਤੀਬੱਧ ਨੇ ਔਰ ਬਹੁਤ ਮਿਹਨਤ ਕਰ ਰਹੇ ਨੇ। ਤੇ ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਪ੍ਰਾਈਵੇਟ ਸੈਕਟਰ ਨੂੰ ਛੱਡ ਕੇ ਸਰਕਾਰੀ ਸਕੂਲਾਂ ਵੱਲ ਜਿਹੜਾ ਇਹ ਪਹੁੰਚ ਬਣਾਉਣੀ ਚਾਹੀਦੀ ਹੈ, ਤਾਂ ਕਿ ਅਸੀਂ ਨਾ ਉਸ ਲੁੱਟ ਦਾ ਸ਼ਿਕਾਰ ਹੋ ਸਕੀਏ।
ਧੰਨਵਾਦ।
ਧੰਨਵਾਦ।
ਤਾਂ ਇਹ ਵੀ ਜ਼ਰੂਰ ਦੱਸਿਓ ਕਿ ਕਿੰਨਾ ਵਜ਼ਨ ਹੋ ਗਿਆ ਹੈ ਤੇ ਜਦੋਂ ਅਗਾੜੀ ਉੱਥੇ ਨੈਸ਼ਨਲ ਮੈਡਲ ਜਿੱਤਿਆ ਸੀ, ਅਗਾੜੀ ਭਲਵਾਨ ਕਿਵੇਂ ਦਾ ਸੀ ਤੇ ਕਿਵੇਂ ਦਾ ਮੁਕਾਬਲਾ ਉੱਥੇ ਰਿਹਾ?
ਟੱਕਰ ਦਾ ਸੀ ਮੁਕਾਬਲਾ।
ਟੱਕਰ ਦਾ ਸੀ?
ਹਾਂਜੀ।
ਕਿੰਨਾ weight ਹੋ ਗਿਆ?
ਮੇਰਾ weight ਹੈਗਾ ਹੁਣ 80।
ਅੱਛਾ, ਤੇ ਗਾੜੀ ਭਲਵਾਨ ਜਿਹੜਾ ਉਹਦਾ weight ਕਿੰਨਾ ਸੀ?
ਉਹਦਾ ਵੀ ਇੰਨਾ ਹੀ ਸੇਮ ਹੀ।
ਫਿਰ ਪੂਰਾ ਮੁਕਾਬਲਾ ਆਇਆ ਤੇ?
ਹਾਂਜੀ ਸਰ ਜੀ, ਪੂਰਾ।
ਤਾਂ ਵਾਕਈ ਇਸ ਵੀਰ ਨੇ ਉਹ ਕਰ ਵਿਖਾਇਆ ਹੈ ਜਿੱਥੇ ਕਿ ਸਰਕਾਰੀ ਅਲਾਦੀਨਪੁਰ ਸਕੂਲ ਦਾ ਨਾਂ ਰੋਸ਼ਨ ਕੀਤਾ ਹੈ, ਮਾਪਿਆਂ ਦਾ ਨਾਂ ਰੋਸ਼ਨ ਕੀਤਾ ਹੈ ਤੇ ਆਪਣਾ ਸ਼ੌਂਕ ਵੀ ਪੂਰਾ ਕੀਤਾ ਹੈ। ਤੇ ਸਾਰੀ ਜਿਹੜਾ ਸਿਹਰਾ ਹੈ ਸਰਕਾਰੀ ਸਕੂਲ ਨੂੰ ਜਾਂਦਾ ਹੈ ਤੇ ਮਾਪਿਆਂ ਨੂੰ ਜਾਂਦਾ ਹੈ, ਕਿਉਂਕਿ ਜੇਕਰ ਕਿਸੇ ਵੀ ਖਿਡਾਰੀ ਦੇ ਮਗਰ ਸਪੋਰਟ ਨਾ ਹੋਵੇ ਤਾਂ ਉਹ ਨੈਸ਼ਨਲ ਤੱਕ ਨਹੀਂ ਪਹੁੰਚ ਸਕਦਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।